ਤੇ ਕਰਤਾਰਪੁਰ ਸਾਹਿਬ ਪਰਗਰਜੀ ਗਏ ਸੀਗੇ ਆਪਾਂ ਸਾਰੇ ਇਕੱਠੇ ਗਏ ਸੀਗੇ ਸਾਰੇ ਜਦੋਂ ਕਰਤਾਰਪੁਰ ਸਾਹਿਬ ਗਏ ਸੀਗੇ ਤੇ ਉੱਥੇ ਬਲਦਨ ਦੀ ਜੋੜੀ ਵੀ ਇੱਕ ਸਮਝ ਲਓ ਬੁੱਤ ਦੇ ਤੌਰ ਤੇ ਬਣਾਈ ਹੋਈ ਹੈ ਸੋ ਗੁਰੂ ਸਾਹਿਬ ਮੈਨੂੰ ਮੇਰਾ ਇੱਕ ਦੋਸਤ ਹੈ ਉਹ ਵੀ ਮੈਨੂੰ ਕਹਿੰਦਾ ਸੀ ਕਹਿੰਦਾ ਵੀ ਉਹ ਕਰਾਉਂਦੇ ਨੇ ਜਿਹੜੀਆਂ ਬੈਲ ਗਟੀਆਂ ਦੀਆਂ ਜਿਹੜੀਆਂ ਦੌੜਾਂ ਕਰਾਉਂਦੇ ਨੇ ਰਾਈਆਂ ਪਿੰਡ ਐ ਉਹਨਾਂ ਦਾ ਹਿਆਲੀ ਸਾਹਿਬ ਕਟਾਣਾ ਸਾਹਿਬ ਕੋਲੀ ਪਿੰਡ ਐ ਕਬੂਤਰ ਵੀ ਪਾਲਦੇ ਆ ਉਹ ਦੌੜਾਂ ਕਰਾਉਂਦੇ ਆ ਉਹ ਉਹ ਬੰਦਾ ਕਹਿੰਦਾ ਉਹ ਕਹਿੰਦਾ ਜੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਦੇ ਆ ਜਿਸ ਤਰ੍ਹਾਂ ਪਹਿਲਾਂ ਕਿਹਾ ਕੌਣ ਕਹਿੰਦਾ ਸੀ ਉਹਨਾਂ ਤੇ ਜ਼ੁਲਮ ਕਰਦਿਆਂ ਨਗੌਰ ਤੋਂ ਲਿਆ ਕੇ ਝਾਂਜਰਾਂ ਪਾਉਂਦੇ ਆ ਸਰ ਨਗੌਰੀ ਬਲਦ ਕਹਿੰਦੇ ਸੀ ਆਪਾਂ ਪਹਿਲਾਂ ਨਗੌਰ ਤੋਂ ਲਿਆ ਕੇ ਜਾਂ ਜਨਾ ਪਾਈਆਂ ਜਾਂਦੀਆਂ ਉਹਨਾਂ ਦੇ ਤੇ ਉਹਨਾਂ ਨੂੰ ਜੋ ਦੇਸੀ ਘੋਦੇ ਪੀਪੇ ਚਾਰੇ ਜਾਂਦੇ ਐ ਪਤਾ ਨਹੀਂ ਕਿਵੇਂ ਕੀਦੇ ਕੋਈ ਕਾਨੂੰਨ ਮੇਕਰ ਦੇ ਦਿਮਾਗ 'ਚ ਇਹ ਗੱਲ ਆ ਗਈ ਵੀ ਇਹ ਤਾਂ ਜ਼ੁਲਮ ਕਰਦੇ ਇਹ ਤਾਂ ਬੰਦ ਕਰੋ ਜਲੀਕੁੱਟੀ ਸੇਮੀਆ ਤਮਿਲਨਾਡੂ ਦੀ ਗੇਮ ਜਲੀਕੁੱਟੀ ਤੇ ਆਪਣੇ ਸਾਡੇ ਐ ਜਿਹੜੇ ਬਾਲਗਾਂ ਦੇ ਦੌਰ ਜਲੀ ਕੁਟੀ ਖੋਲਤੀ ਅਸੀਂ ਕਿਹਾ ਫਿਰ ਸਾਡੀਆਂ ਕਿਉਂ ਨਹੀਂ ਤੁਸੀਂ ਅਲਾਉ ਕਰਦੇ ਅਸੀਂ ਵੀ ਉਨ੍ਹਾਂ ਹੀ ਪਿਆਰ ਕਰਦੇ ਆ ਜਾਨਵਰਾਂ ਨੂੰ ਪਸ਼ੂਆਂ ਨੂੰ ਸਾਡੇ ਤਾਂ ਸਾਥੀ ਰਹੇ ਨੇ ਖੇਤੀ 'ਚ ਵੀ ਸਾਥੀ ਰਹੇ ਨੇ ਹਾਂ ਇੱਕ ਕਸੀ ਕਲਾਜ਼ ਜ਼ਰੂਰ ਪਾਇਆ ਮੈਂ ਕਲੀਅਰ ਕਰ ਦੇਣੀ ਚਾਹਣਾ ਐ ਐਮਐਲਏ ਸਾਹਿਬ ਕਹ ਰਹੇ ਸੀਗੇ ਕਿ 100 ਦੇ ਵਿੱਚ ਕਲੌਜ਼ ਜਰੂਰ ਪਾਇਆ ਹੋਇਆ ਹੈ ਕਿ ਜਿਸ ਵੇਲੇ ਦੌੜਾਂ ਹੋਣਗੀਆਂ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ 'ਚ ਕੋਈ ਡੰਡਾ ਜਬ ਪ੍ਰਾਣੀ ਜਾਂ ਆਰ ਉਹ ਨਹੀਂ ਹੋ। ਥਾਪੀ ਦੇ ਕੇ ਭਜਾ ਲੈ ਪਰ ਡੰਡਾ ਮਾਰ ਕੇ ਜਾਂ ਪੂਛ ਮੋੜ ਕੇ ਨਹੀਂ ਪਿਆ ਸਕਦਾ। ਜਿਹੜੀ क्रੂਅਲਟੀ ਕਹਿੰਦੇ ਆਪਾਂ ਕੋਈ ਕੋਈ ਜ਼ੁਲਮ ਨਾ ਹੋਵੇ ਉਹਨਾਂ ਤੋਂ ਦੋੜਾਂ ਸਾਡੇ ਸਾਡੇ ਸੱਭਿਆਚਾਰ ਆ ਇਹ ਸੋ ਇਸ ਕਰਕੇ ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹੁਡੀਆਂ ਸਾਹਿਬ ਦਾ ਕਿਉਂਕਿ ਖੁਦ ਵੀ ਉਹ ਖੇਤੀ ਵਾਲੇ ਇਲਾਕੇ ਚੋਂ ਹੀ ਆਉਂਦੇ ਆ ਔਰ ਖੇਤੀ ਦਾ ਮਤਲਬ ਬੜਦ ਤੇ ਅਸੀਂ ਤਾਂ ਨੱਥਾਂ ਵੀ ਮੰਡੀਆਂ ਲੱਗਦੀਆਂ ਮੁਕਸਰ ਕਰੀ ਤਾਂ ਅੱਜ ਵੀ ਲੱਗਦੀਆਂ ਨੇ ਤੁਹਾਡੇ ਇਲਾਕੇ ਚ ਤਾਂ ਮੰਡੀਆਂ ਦਾ ਦੇ ਵਿੱਚ ਰੰਗ ਬਰੰਗੀਆਂ ਨੱਥਾਂ ਝਾਂਜਰਾਂ ਕੁੰਗਰੂ ਬੜਦਾਂ ਦੇ ਕੁੰਗਰੂ ਕੁੰਗਰੂ ਪਾਏ ਜਾਂਦੇ ਸੀ ਗੱਲ 'ਚ ਕਿ ਜਦੋਂ ਉਹ ਤੁਰਦੇ ਨੇ ਥੋੜਾ ਸਾਊਂਡ ਪੈਦਾ ਹੋਵੇ ਪੋਜ਼ਿਟਿਵਿਟੀ ਦੀ ਸਾਊਂਡ ਪੈਦਾ ਹੋਵੇ ਸੰਤਰਾ ਮੋਦਾਸੀ ਜੀ ਨੇ ਲਿਖਿਆ ਕਿ ਉਹ ਸੰਤਰਾਮਦਾਸੀ ਜੀ ਕਿਉਂਕਿ ਸਾਡੇ ਬੜੇ ਵੱਡੇ ਦਵੇ ਕੁਛਲੇ ਸਮਾਜ ਦੇ ਬੜੇ ਵੱਡੇ ਰਾਈਟਰ ਕਾਮੀਆਂ ਦਾ ਬਿਹੜਾ ਵੀ ਲਿਖਿਆ ਉਹਨਾਂ ਨੇ ਕਿ ਲਾ ਤੰਗਲੀ ਨਸੀਬਾਂ ਨੂੰ ਫਰੋਲੀਏ ਤੂੜੀ ਵਿੱਚੋਂ ਪੁੱਤ ਜੱਗਿਆ ਗੱਲ ਲੱਗ ਕੇ ਸਿਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗ ਗਿਆ ਬੋਲ ਹੋ ਗਿਆ ਜੀ ਢੇਰੀ ਫਸਲ ਦੀ ਢੇਰੀ ਕਹਿੰਦਾ ਕੀ ਬਚਦਾ ਸਾਨੂੰ ਸਾਨੂੰ ਤਾਂ ਤੂੜੀ ਬਚਦੀ ਐ ਮਸਾਂ ਬੱਤ ਤੰਗਲੀ ਲਿਆ ਜੱਗਿਆ ਤੂੜੀ ਉਹ ਫਰੋੜ ਲੈਣਾ ਐ ਇਸੇ ਇਸੇ ਚੁ ਕਿਸਮਤ ਲੱਭ ਜੂਗੀ ਉਹ ਤੂੜੀ ਦੇ ਵਿੱਚ ਉਹ ਬੋਲਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਬੜਦਾ ਦਾ ਸੀ ਸੋ ਅਸੀਂ ਉਹਨਾਂ ਨੂੰ ਮਾਈਨਸ ਨਹੀਂ ਕਰ ਸਕਦੇ ਜਿਸ ਤਰ੍ਹਾਂ ਡਾਕਟਰ ਬਲਜੀਤ ਜੀ ਨੇ ਕਿਹਾ ਕਿ ਠੀਕ ਹੈ ਦਿਮਾਗ ਵਿਕਸਿਤ ਹੋ ਗਿਆ ਮਾਲਕ ਥੋੜੀ ਬਣ ਗਏ ਤੁਸੀਂ ਕਾਇਨਾਤ ਦੇ ਉਹਨਾਂ ਦੀ ਸੁਰੱਖਿਆ ਵਾਸਤੇ ਉਹਨਾਂ ਨੂੰ ਵੀ ਰਹਿਣ ਦਾ ਹੱਕ ਹੈ ਤੋਤੇ ਲੋਕ ਪਾਲਦੇ ਐ ਕਬੂਤਰ ਲੋਕ ਪਾਲਦੇ ਐ ਕੁੱਤੇ ਪਾਲਦੇ ਐ ਉਹਨਾਂ ਨੂੰ ਬੜੇ ਸ਼ੌਂਕ ਨਾਲ ਪਾਲਦੇ ਐ ਬਲਕਿ ਬਾਹਰਲੇ ਮੁਲਕਾਂ 'ਚ ਤਾਂ ਸਭ ਤੋਂ ਮਹਿੰਗੇ ਆਪਰੇਸ਼ਨ ਜਿਹੜੇ ਨੇ ਉਹ ਕੁੱਤੇ ਬਿੱਲੀਆਂ ਦੇ ਨੇ ਵੈਟਰਨਰੀ ਡਾਕਟਰਸ ਦੀ ਇੰਨੀ ਜ਼ਿਆਦਾ ਵੈਲਿਊ ਹੈ ਬਾਹਰਲੇ ਮੁਲਕਾਂ 'ਚ। ਇਨਸਾਨਾਂ ਤੋਂ ਵੀ ਜੇ ਡਾਕਟਰ ਇਨਸਾਨਾਂ ਵਾਲੇ ਨੇ ਉਹਨਾਂ ਨਾਲੋਂ ਜ਼ਿਆਦਾ ਵੈਟਰਨਰੀ ਦੀ ਉੱਥੇ ਜਿਹੜੀ ਹੈ ਇੱਜ਼ਤ। ਅਸੀਂ ਇੱਥੇ ਕੱਲੀ ਗੜਵਾਸੂ ਰੱਖੀ ਹੋਈ ਹੈ। ਅਸੀਂ ਉਹਨਾਂ ਨੂੰ ਸਮਝਿਆ ਹੋਇਆ ਵੀ ਪਤਾ ਨਹੀਂ ਇਹ ਤਾਂ ਐ ਨੇ। ਸੋ ਬੜਾ ਅੱਛਾ ਬਿਲ ਤੁਸੀਂ ਲੈ ਕੇ ਆਏ ਆ। ਕੱਲਾ ਕਿਲਾ ਰਾਇਪੁਰ ਨਹੀਂ। ਸਾਰੇ ਪੰਜਾਬ ਦੇ ਵਿੱਚ ਇਹ ਖੇਡਾਂ ਓਪਨ ਹੋਣਗੀਆਂ। ਕਿ ਲਾ ਰਾਇਪੁਰ ਤਾਂ بیس ਹੈ no doubt about that ਕਿ ਕਿਲਰ ਆਇਪੁਰ بیس ਹੈ ਪਰ ਮੇਰੇ ਪਿੰਡ ਵੀ ਟੂਰਨਾਮੈਂਟ ਹੁੰਦਾ ਛੋਟਾ ਜਿਹਾ ਲੁਧਿਆਣਾ ਜ਼ਿਲ੍ਹੇ ਚ ਫਰੀਦਕੋਟ ਚ ਕੋਟਕਪੂਰੇ ਤਰਨਤਾਰਨ ਟੂਰਨਾਮੈਂਟ ਹੁੰਦੇ ਨੇ ਕਬੱਡੀ ਸਾਡੀ ਜਿਹੜੀ ਹੈ ਔਰ ਵਿਅਕਤੀ ਖੇਡ ਹੈ ਉਹਦੇ ਚ ਹੋਰ ਕੁਝ ਵੀ ਹੁੰਦਾ ਨਾ ਕੋਈ ਬੰਦਾ ਬੋਰੀ ਚੱਕ ਲੈਂਦਾ ਉੱਤੇ ਦੋ ਬੱਚੇ ਬਿਠਾ ਕੇ ਬੋਰੀ ਚੱਕ ਲੈਂਦਾ ਹੈ ਗਰਾਊਂਡ 'ਚ ਹਾਲਾਂਕਿ ਟੂਰਨਾਮੈਂਟ ਕਬੱਡੀ ਦਾ ਹੁੰਦਾ ਹੈ ਉੱਥੇ ਕੋਈ ਦੰਦਾ ਨਾਲ ਹਲ ਚੱਕ ਲੈਂਦਾ ਇਹ ਖੇਡਾਂ ਉੱਚ ਲਿਖਿਆ ਤਾਂ ਨਹੀਂ ਹੁੰਦੀਆਂ ਨਾ ਪੋਸਟਰ 'ਚ ਪਰ ਕਹਿੰਦੇ ਮੈਂ ਹਾਲ ਆਹ ਦੇਖੋ ਜੀ ਬੰਦਾ ਇਹਨੇ ਹਲ ਚੱਕਿਆ ਜੀ ਦੰਦਾ ਨਾਲ ਹਲ ਚੱਕਿਆ ਤਾੜੀਆਂ ਮਾਰੋ ਆਹ ਬੰਦੇ ਨੇ ਬੋਰੀ ਦੇਖੋ ਜੀ ਬੋਰੀ ਦੇ ਉੱਤੇ ਦੋ ਬੱਚੇ ਬਿਠਾਏ ਨੇ ਕੋਈ ਕਹਿੰਦਾ ਮੇਰੇ ਉੱਤੇ ਟ੍ਰੈਕਟਰ ਲਗਾ ਦਿਓ ਉਹ ਥੱਲੇ ਪੈ ਜਾਂਦਾ ਹੈ ਟਰੈਕਟਰ ਉੱਤੋਂ ਦੀ ਲੰਘ ਜਾਂਦਾ ਹੈ ਹਾਲਾਂਕਿ ਕਾਫੀ ਹਾਰੀ ਵੱਲ ਹੁੰਦਾ ਇੱਕ ਡਰ ਲੱਗਦਾ ਯਾਰ ਨਾ ਕਰੋ ਨਾ ਕਰੋ ਐ ਪਰ ਉਹ ਸਾਡੀ ਰਵੈਤ ਆ ਸਾਡੀਆਂ ਰਵੈਤੀ ਚੀਜ਼ਾਂ ਨੇ ਉਹ ਕਿ ਅਸੀਂ ਇੰਨੇ ਤਕੜੇ ਆ ਟਰੈਕਟਰ ਲੰਘਾ ਦੇ ਸਕਦੇ ਉੱਤੋਂ ਦੇ ਅਸੀਂ ਇੰਨੇ ਤਕੜੇ ਆ ਦੋ ਬੋਰੀਆਂ ਕੁਇੰਟਲ ਦੀਆਂ ਮੇਰੇ ਤੇ ਧਰ ਕੇ ਉੱਤੇ ਦੋ ਬੱਚੇ ਬਿਠਾ ਦੋ ਮੈਂ ਫੇਰ ਵੀ ਤੁਰ ਕੇ ਦਿਖਾਉਂਗਾ ਜਿਵੇਂ ਬਾਜ਼ੀਗਰ ਨੇ ਉਹ ਇੱਕ ਛੋਟੇ ਜਿਹੇ ਕੜੇ ਵਿੱਚ ਦੀ ਲੰਘ ਜਾਂਦੇ ਸੀਗੇ ਉਹ ਵੀ ਇੱਕ ਸਾਡੀ ਰਵੈਤੀ ਗੇਮ ਆ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਜਿਹੜੀ ਇਹ ਆਵਾਰਾ ਕੁੱਤੇ ਆਲੇ ਬੜਾ ਮਨ ਦੁਖੀ ਹੁੰਦਾ ਜਦੋਂ ਵੀਡੀਓ ਦੇਖਦੇ ਆ ਕਿ ਬੱਚਾ ਘੇਰ ਲਿਆ ਕੁੱਤਿਆਂ ਨੇ ਬਜ਼ੁਰਗ ਘੇਰ ਲਿਆ ਅਸੀਂ ਕੋਸ਼ਿਸ਼ ਅਗਲੇ ਦਿਨਾਂ ਚ ਕਰ ਰਹੇ ਹਾਂ ਕਿ ਸੈਂਟਰ ਸਰਕਾਰ ਨਾਲ ਗੱਲ ਕਰੀਏ ਕਿ ਆਵਾਰਾ ਕੁੱਤੇ ਜਿਹੜੇ ਨੇ ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲਾਈ ਜਾਵੇ ਕਿ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਕੁੱਤੇ ਨਾ ਜਿਉਣ ਪਰ ਘਟੁਕੜ ਮਨੁੱਖ ਨੂੰ ਤਾਂ ਨਾ ਮਾਰਨ ਪਤਾ ਨਹੀਂ ਕਿੰਨੀਆਂ گاਵਾ ਅੱਜ ਵੀ ਗੱਡੀਆਂ 'ਚ ਵੱਜੀਆਂ ਹੋਣਗੀਆਂ ਨਾਲੇ ਗਾਂ ਦੀ ਮੌਤ ਹੋ ਗਈ ਹੋਣੀ ਨਾਲੇ ਪਰਿਵਾਰ ਦੀ ਪਰਿਵਾਰ ਮਾਰੇ ਜਾਂਦੇ ਵਿੱਚ ਸਾਰਾ ਟੱਬਰ ਗੱਡੀ 'ਚ ਗਾਂ ਵੱਜੀ ਜੀ ਇਧਰ ਰਾਜਸਥਾਨ ਵੱਲ ਜਿਉਂ ਜਾਣਿਆਂ ਰੋਜ਼ ਆਉਂਦੇ ਨੇ ਜੀ ਮਤਲਬ ਆਉਂਦੇ ਨੇ ਅਚਾਨਕ ਕਈ ਵਾਰੀ ਉਹ ਕਟੀ ਦਾ ਸ਼ੀਸ਼ਾ ਤੋੜ ਕੇ ਅੰਦਰ ਅੰਦਰ ਤੱਕ ਅੰਦੇ ਅੰਦਰ ਅੰਦਰ ਬੱਚੇ ਬੈਠੇ ਨੇ ਅੰਦਰ ਉਹ ਨੁਕਸਾਨ ਹੋ ਜਾਂਦਾ ਉਹ ਵੀ ਜਿਉਣ ਅਸੀਂ ਰਿਕਸ਼ਿਆਂ ਦੇ ਉੱਤੇ ਵੀ ਲਿਖਿਆ ਹੁੰਦਾ ਜੀ ਜਿਓ ਔਰ ਜੀਨੇ ਦਿਓ ਅਸੀਂ ਕੱਲੀ ਥੋੜੀ ਜਿਹਾਣਾ ਅਸੀਂ ਉਹਨਾਂ ਨੂੰ ਵੀ ਤਾਂ ਜਾਣਾ ਉਹਨਾਂ ਦਾ ਪੁੱਤਾਂ ਵਾਂਗ ਉਹਨਾਂ ਦੀ ਸੰਭਾਲ ਹੁੰਦੀ ਹੈ ਜੀ ਮੈਂ ਬਿਲ ਦਾ ਬਹੁਤ ਜਿਆਦਾ ਸਵਾਗਤ ਕਰਦਾ ਮੈਂ ਉਮੀਦ ਕਰਦਾ ਕਿ ਸਰਬਸੰਤੀ ਨਾਲ ਹੀ ਪਾਸ ਹੋ ਜੇ VOTING ਦਾ ਜਾਂ ਕੋਈ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਤੇ ਸਾਡਾ ਪੰਜਾਬ ਜਿਹੜਾ ਉਹ ਬਰਦਾਂ ਦੀਆਂ ਟੱਲੀਆਂ ਘੁੰਗਰੂ ਝਾਂਜਰਾਂ ਵਾਲਾ ਪੰਜਾਬ ਜਿਹੜਾ ਉਹ ਹੋਵੇ ਤੇ ਕੋਈ ਬਹੁਤ ਸਾਰੇ ਲੋਕ ਸੁਣ ਵੀ ਰਹੇ ਹੋਣਗੇ ਜਿਹੜੇ ਫਲਦਾਂ ਦੇ ਸ਼ੌਕੀਨ ਨੇ ਜਾਂ ਕਿ ਬਿਲਕੁਲ ਵੀ ਮੈਨੂੰ ਕੋਈ ਡਾਊਟ ਨਹੀਂ ਨਹੀਂ ਜ਼ੁਲਮ ਕਰਦੇ ਉਹ ਉਹ ਤਾਂ ਪੁੱਤਾਂ ਵਾਂਗੂ ਪਾਲਦੇ ਨੇ ਜਵਾਕਾਂ ਵਾਂਗੂ ਪਾਲਦੇ ਨੇ ਪਰ ਐਵੇਂ ਕਿਸੇ ਪਤਾ ਨਹੀਂ ਕਾਨੂੰਨ ਘਾੜੇ ਦੇ ਦਿਮਾਗ 'ਚ ਆ ਗਿਆ ਵੀ ਪਤਾ ਨਹੀਂ ਐ ਹੁੰਦਾ ਸੋ ਨਹੀਂ ਐ ਤਾਂ ਹੋਊਗਾ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਮਹੀਨਿਆਂ 'ਚ ਅਸੀਂ ਬਲਦਾਂ ਦੀ ਦੌੜਾਂ ਜਦੋਂ ਦੇਖਾਂਗੇ ਤਾਂ ਸ਼ਾਨਦਾਰ ਬੈੜ ਕੇ ਬੈੜ ਕਾ ਕਹਿੰਦੇ ਆ ਜੀ ਜਵਾਨ ਬਲਦ ਸ਼ਾਨਦਾਰ ਵੜ ਕੇ ਸ਼ਾਨਦਾਰ ਬਰਦ ਸਾਡੀਆਂ ਕਿਉਂਕਿ ਅੱਜ ਕੱਲ ਖੇਤੀ ਤਾਂ ਟਰੈਕਟਰਾਂ ਨਾਲ ਡਰੋਨ ਨਾਲ ਹੋਣ ਲੱਗ ਗਈ ਉਹਨਾਂ ਦੀ ਤਾਂ ਲੋੜ ਨਹੀਂ ਰਹੀ ਪਰ ਇਹ ਥੋੜੀ ਹੈ ਕਿ ਸਾਡੇ ਕਿਹਾ ਜਾਂਦਾ ਹੈ ਇੱਕ ਕਹਾਵਤ ਹੈ ਸਰ ਕਿ ਮੋਲੇ ਵਰਦ ਵਾਂਗੂ ਕੰਮ ਲੈ ਕੇ ਛੱड़ਦਾ ਮਤਲਬ ਜਦੋਂ ਤਾਂ ਉਹ ਜਵਾਨ ਸੀ ਹੁੰਦਾ ਸੀ ਉਹਨੂੰ ਜੋੜਦੇ ਰਹੇ ਜਦੋਂ ਕੰਮ ਦਾ ਨਹੀਂ ਰਿਹਾ ਉਹਨੂੰ ਬਾਹਰ ਛੱਡ ਦਿੰਦੇ ਆ ਇੱਕ ਕਹਾਵਤ ਹੈ ਕਿ ਮੌਲੇ ਬੜਦ ਵਾਂਗੂ ਫਲਾਨਾ ਬੰਦਾ ਕੰਮ ਲੈ ਕੇ ਛੱਡਦਾ ਮੈਂ ਇਹਦੇ ਵਿੱਚ ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ ਪਰ ਕਈ ਪਾਰਟੀਆਂ ਨੇ ਛੱਡ ਵੀ ਦਿੱਤੇ ਬੰਦੇ ਮੌਲੇ ਬੜਦ ਵਾਂਗੂ ਪਹਿਲਾਂ ਕੰਮ ਲੈ ਲਿਆ ਉਦੋਂ ਜਦੋਂ ਮੌਲੇ ਹੋ ਗਏ ਛੱਡਦੇ ਵੀ ਉਦੋਂ ਵੀ ਪਾਰਟੀ ਦਾ ਹੀ ਫਰਜ਼ ਬਣਦਾ ਹੈ ਕਿ ਥੋੜਾ ਸੰਭਾਲ ਲਓ ਜਦੋਂ ਜਦੋਂ ਕੰਮ ਲੈਣ ਅਸੀਂ ਉਦੋਂ ਵੀ ਤਾਂ ਕੰਮ ਹੀ ਲਿਆ ਸੋ ਅਸੀਂ ਇਸ ਗੱਲ ਦੇ ਹੱਕ 'ਚਾਂ ਔਰ ਇਹ ਪਿੱਲੂ ਪਾਸ ਕੀਤਾ ਜਾਵੇ ਮੇਰਾ ਇਹ ਪ੍ਰਸਤਾਵ ਹੈ ਬਹੁਤ ਧੰਨਵਾਦ ਸੀਐਮ ਸਾਹਿਬ ਆਪਾ ਤਾਂ ਉਹਨਾਂ ਪਰਿਵਾਰਾਂ ਜੋ ਆਉਣੇ ਆ ਜਿੰਨਾ ਜ ਮੌਲੇ ਬਲਦੂ ਦੀ ਵੀ ਸੇਵਾ ਕੀਤੀ ਜਾਂਦੀ ਆ ਮੇਰੇ ਯਾਦ ਆ ਮੇਰੇ ਦਾਦਾ ਜੀ ਨੇ ਇੱਕ ਵਾਰੀ ਅਸੀਂ ਬਲਦ ਦਾ ਰਹਿ ਗਿਆ ਸੀ ਬਲਦ ਕਾफी ਸੇਵਾ ਕੀਤੀ ਉਹਨੇ ਤੇ ਬਿਮਾਰ ਸੀਗਾ ਉਹ ਬੜਾ ਖਿਆਲ ਰੱਖਦੇ ਸੀ ਕਿ ਕਿਸੇ ਨੇ ਆਖਿਆ ਕਿ ਆਹ ਕਹਿੰਦੇ ਯਾਰ ਇਹਦਾ ਕਿਉਂ ਕਰੀ ਜਾਂਦਾ ਤੂੰ ਕਿਸੇ ਆਪਣਾ ਜਗੀਰ ਸਿੰਘ ਆ ਉਹ ਕਹਿੰਦੇ ਕੱਲ ਨੂੰ ਫਿਰ ਜਦੋਂ ਮੈਂ ਰਹਿ ਗਿਆ ਤੇ ਮੇਰੇ ਮੁੰਡੇ ਮੈਨੂੰ ਚੱਕ ਕੇ ਬਾਹਰ ਮਾਰਨਗੇ ਸੋ ਆਪਾਂ ਤਾਂ ਉਸ ਤਰ੍ਹਾਂ ਦੇ ਸਮਾਜ ਚ ਆਉਣੇ ਆ ਜਿੱਥੇ ਅਸੀਂ ਬਲਦਾਂ ਨੂੰ ਆਪਦੇ ਪੁੱਤਾਂ ਵਾਂਗੂ ਆਪਦੇ ਬਜ਼ੁਰਗਾਂ ਵਾਂਗੂ ਸਾਂਭਦੇ ਸੀ ਔਰ ਜਿੰਨਾ ਲੋਕਾਂ ਨੇ ਕਾਨੂੰਨ ਬਣਾਇਆ ਦਾ ਜੀ ਮੇਰਾ ਖਿਆਲ ਉਹਨਾਂ ਦਾ ਕਿਸਾਨੀ ਨਾਲ ਜਾਂ ਦੇਸ਼ ਨਾਲ ਕੋਈ ਵਾਸਤਾ ਨਹੀਂ ਹੋਣਾ ਤੁਸੀਂ ਜਿਵੇਂ ਜਲੀ ਕੱਟੂ ਦੀ ਗੱਲ ਕੀਤੀ ਉਹ ਵੀ ਕਿਸਾਨੀ ਚ ਹੇਗਾ ਸਾਰਾ ਦੇਸ਼ ਹੀ ਕਿਸਾਨੀ ਕਿਉਂ ਨਿਕਲਿਆ ਸੋ ਆਪ ਜੀ ਦਾ ਬਹੁਤ ਧੰਨਵਾਦ ਤੁਸੀਂ ਔਰ ਮੈਂ ਸਾਰੇ ਸਦਨ ਦਾ ਧੰਨਵਾਦੀ ਆ ਜਿਨ੍ਹਾਂ ਨੇ ਇੱਤੇ ਤੇ ਸਰਬਸੰਮਤੀ ਵੀ ਪ੍ਰਗਟ ਕੀਤੀ ਆ ਸੋ ਬਾਜਵਾ ਸਾਹਿਬ ਤੁਸੀਂ ਬੋਲਣਾ ਚਾਹੁੰਦੇ ਹੋ ਤੁਸੀਂ ਪਰ ਜਦੋਂ ਸੀਐਮ ਸਾਹਿਬ ਬੋਲ ਗਏ ਆ ਜੀ ਤੁਸੀਂ ਬਸ ਹਰ ਵਾਰੀ ਐ ਨਹੀਂ ਹੁੰਦਾ ਜੀ ਤੁਸੀਂ ਬਿਲਕੁਲ ਤੁਹਾਡਾ ਰਾਈਟ ਹੈ ਜੀ ਤੁਹਾਨੂੰ ਰਾਈਟ ਦਿੱਤਾ ਸੀ ਦੇਵਾਂਗੇ ਬਾਜਵਾ ਸਾਹਿਬ ਜੀ ਬਹੁਤ ਅੱਛਾ ਬੇਲੇ ਜੀ ਇੱਕ ਲੈਟ ਹਿਮ ਬਹੁਤ ਬਹੁਤ ਅੱਛਾ ਬੇਲੇ ਜੀ ਅਸੀਂ ਸਰਬਸੰਮਤੀ ਦੇ ਨਾਲ ਫੁਲੀ ਸਪੋਰਟ ਕਰਨੇ ਇਸ ਗੱਲ ਨੂੰ ਬਹੁਤ ਅੱਛੀ ਗੱਲ ਹੈ ਕਿ ਮੇਰੇ ਕੁਲੀਕ ਨੇ ਵਿਕਰਮ ਚੌਧਰੀ ਨੇ ਜਦਾ ਜ਼ਿਕਰ ਕੀਤਾ ਸੀਐਮ ਸਾਹਿਬ ਨੇ ਤਸੱਲੀ ਵੀ ਦਵਾਈ ਉਸ ਚੀਜ਼ ਦਾ ਵੀ ਧਿਆਨ ਰੱਖਾਂਗੇ ਥਿਸ ਇਜ਼ ਆਰ ਵੈਟਰਨਰੀ ਡਾਕਟਰ ਜੋ ਵੀ ਹੈ ਸਮਝੋ ਬੜੀ ਅੱਛੀ ਗੱਲ ਹੈ ਰਵਾਇਤੀ ਖੇਡਾਂ ਉਹਨਾਂ ਰਿਵਾਈਵ ਵੀ ਕਰਨਾ ਚਾਹੀਦਾ ਹੈ ਇਹ ਸਾਡੀ ਪਛਾਣ ਹੈ ਪੰਜਾਬ ਦੀ ਜ਼ਮੀਨ ਪਛਾਨ ਨੇ ਸਾਡੇ ਘੋੜੇ ਪਛਾਨ ਸੀ ਕੁੱਤੇ ਪਛਾਨ ਨੇ ਬਲਦ ਪਛਾਨ ਨੇ ਬਿਹਤਰੀਨ ਸਾਡੀਆਂ گاਵਾ ਮੱਝਾਂ ਪਛਾਨ ਸੀ ਹਮੇਸ਼ਾ ਵਾਸਤੇ ਅੱਜ ਵੀ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਲਵੇ ਦੇ ਵਿੱਚ ਤੇ ਬਹੁਤ ਸਾਰੇ ਸਟੱਡ ਫਾਰਮਸ ਦੇ ਵਿੱਚ ਬਿਹਤਰੀਨ ਘੋੜੇ ਜਿਹੜੀਆਂ ਆਪਣੀਆਂ ਇੰਡੀਅਨ ਜਿਹੜੀਆਂ ਹੈਸਨ ਜਿਹੜੀ ਨਸਲ ਹੈ ਸੀ ਘੋੜਿਆਂ ਦੀ ਸੀ ਉਹ ਵੀ ਇੱਥੇ ਆ ਕੇ ਬਹੁਤ ਕਾਮਯਾਬ ਹੋਈਆਂ ਨੇ ਤੋਂ ਮੈਂ ਚਾਹਾਂਗਾ ਕਿ ਇੱਧਰ ਧਿਆਨ ਇਹਦੇ ਵੱਲ ਕੀਤਾ ਜਾਏ ਥੈਂਕ ਯੂ ਤੇ ਮੌਲਿਆਂ ਦਾ ਵੀ ਇਹਨਾਂ ਨੇ ਗੱਲ ਕੀਤੀ ਬਹੁਤ ਚੰਗੀ ਗੱਲ ਕੀਤੀ ਉਹਨਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਥੈਂਕ ਯੂ ਇੱਕ ਬਹੁਤ ਇੱਕ ਬਹੁਤ ਚੰਗਾ ਮੌਲਾ ਸੀ ਇਹਨਾਂ ਦਾ ਪੋਸਟਰ ਬॉय ਬਣਾਇਆ ਸੀ ਉਹਨੂੰ ਹੀ ਪਤਾ ਕਿਤੇ ਤੋਰਦੇ ਹਾਂਜੀ ਬਹੁਤ ਸ਼ੁਕਰੀਆ ਮਿਹਰਬਾਨੀ ਪ੍ਰਸ਼ਨ ਹੈ ਕਿ ਪ੍ਰੀਵੈਂਸ਼ਨ ਆਫ ਕਰੁਐਲਟੀ ਟੂ ਐਨੀਮਲਸ ਪੰਜਾਬ ਸੋਧਨਾ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਜਿਹੜੇ ਮਾਜਿਕ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਾਂ ਉਹ ਹਾਂ ਕਹਿਣ ਹਾਂਜੀ ਜਿਹੜੇ ਮਾਜਿਕ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਹੁਣ ਸਦਨ ਬਿਲ ਤੇ ਕਲਾਜ਼ਵਾਰ ਵਿਚਾਰ ਕਰੇਗਾ ਕਲਾਜ਼ 1 ਦੀ ਸਬਕਲਾਜ਼ 2 ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬਕਲਾਜ਼ 2 ਬਿਲ ਦਾ ਹਿੱਸਾ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਹੈ ਜਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਕਲਾਸ 2 ਤੋਂ ਲੈ ਕੇ 7 ਤੱਕ ਕੋਈ ਸੋਧਨਾ ਨਹੀਂ ਹੈ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਕਲਾਜ਼ਾ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ ਪ੍ਰਸ਼ਨ ਹੈ ਕਿ ਕਲਾਸ 2 ਤੋਂ 7 ਬਿੱਲ ਦਾ ਹਿੱਸਾ ਹਨ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਦਾ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ ਹਾਂ ਪਾਰੀ ਤੱਕ ਪ੍ਰਸਤਾਵ ਦਾ ਨਾ ਵਾਲਾ ਤਾਂ ਕੋਈ ਹੈ ਹੀ ਨਹੀਂ ਮਿਲਦਾ ਸੋ ਪ੍ਰਸਤਾਵ ਸਰ ਸੰਪਤੀ ਨਾਲ ਸਵੀਕਾਰ ਹੋਇਆ ਕਲਾਸ 1 ਦੀ ਸਭ ਕਲਾਸ 1 ਪ੍ਰਸ਼ਨ ਹੈ ਕਿ ਕਲਾਸ 1 ਦੀ ਸਭ ਕਲਾਸ 1 ਮਿਲਦਾ ਹਿੱਸਾ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧਨੋਂ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਸਿਰਲੇਖ ਪ੍ਰਸ਼ਨ ਹੈ ਕਿ ਸਿਰਲੇਖ ਮਿਲਦਾ ਸਿਰਲੇਖ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧਨੋਂ ਨਾ ਕਹਿਣ ਮੈਂ ਸਮਝਦਾ ਹਾਂ ਹਾਂ ਪੱਖ ਦੀ ਗਿੱਤ ਹੈ ਹਾਂ ਪੱਖ ਦੀ ਗਿੱਤ ਹੈ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਨਾ ਕੋਈ ਨਹੀਂ ਹੈ ਮੰਤਰੀ ਬਿੱਲ ਪਾਸ ਕਰਨ ਦੀ ਪ੍ਰਸਤਾਵ ਪੇਸ਼ ਕਰਨ ਧੰਨਵਾਦ ਸਪੀਕਰ ਸਾਹਿਬ